ਹੋਈ ਹੈ। ਕੇਦਾਰਨਾਥ ਹਾਈਵੇ ਤੇ ਢਿੱਗਾਂ ਡਿੱਗੀਆਂ ਨੇ, ਪੂਰਾ ਪਹਾੜ ਹੀ ਖਿਸਕ ਕੇ ਹਾਈਵੇ ਤੇ ਆ ਗਿਆ। ਕਿਸੇ ਵੀ ਤਰ੍ਹਾਂ ਦੇ ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਢਿੱਗਾਂ ਡਿੱਗਦੀਆਂ ਨੇ, ਲੈਂਡਸਲਾਈਡ ਹੁੰਦੀ ਹੈ, ਢਿੱਗਾਂ ਹੇਠਾਂ ਡਿੱਗਦੀਆਂ ਹੋਈਆਂ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਵੇਖੀਆਂ ਜਾ ਸਕਦੀਆਂ ਨੇ। ਪੂਰੇ ਦਾ ਪੂਰਾ ਪਹਾੜ ਹੀ ਜਿਹੜਾ ਕਿ ਖਿਸਕ ਕੇ ਹਾਈਵੇ ਤੇ ਆ ਜਾਂਦਾ ਹੈ। ਹਾਲਾਂਕਿ ਇਸ ਤਰ੍ਹਾਂ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਆਵਾਜਾਈ ਇਸ ਦੇ ਨਾਲ ਜ਼ਰੂਰ ਪ੍ਰਭਾਵਿਤ ਹੋਈ ਹੈ, ਕਿਉਂਕਿ ਹਾਈਵੇ ਤੇ ਇਹ ਢਿੱਗਾਂ ਡਿੱਗੀਆਂ ਨੇ। ਲੈਂਡਸਲਾਈਡ ਦੀਆਂ ਤਸਵੀਰਾਂ ਜੋ ਕਿ ਉੱਤਰਾਖੰਡ ਤੋਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਲਗਾਤਾਰ ਉੱਤਰ ਪ੍ਰਦੇਸ਼ ਉੱਤਰਾਖੰਡ ਦੀ ਗੱਲ ਹੋਵੇ, ਇਸ ਤੋਂ ਇਲਾਵਾ ਹਿਮਾਚਲ ਪ੍ਰਦੇਸ਼ ਦੀ ਗੱਲ ਹੋਵੇ, ਮਾਨਸੂਨ ਦੇ ਚੱਲਦਿਆਂ ਲਗਾਤਾਰ ਜਿੱਥੇ ਬਾਰਿਸ਼ ਹੋ ਰਹੀ ਹੈ, ਲਗਾਤਾਰ ਤੇਜ਼ ਮੀਂਹ ਪੈ ਰਿਹਾ, ਤੇ ਇਸ ਦੇ ਵਿਚਾਲੇ ਢਿੱਗਾਂ ਡਿੱਗਣ ਦੀਆਂ ਖਬਰਾਂ ਵੀ ਜੋ ਕਿ ਸਾਹਮਣੇ ਆਈਆਂ ਨੇ। ਇਸੇ ਤਰੀਕੇ ਦੀਆਂ ਉੱਤਰਾਖੰਡ ਦੇ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਕਿ ਕਿਵੇਂ ਢਿੱਗਾਂ ਡਿੱਗ ਕੇ ਸਿੱਧੀਆਂ ਹਾਈਵੇ ਤੇ ਆ ਜਾਂਦੀਆਂ ਨੇ, ਪੂਰੇ ਦਾ ਪੂਰਾ ਪਹਾੜ ਖਿਸਕਦਾ ਹੋਇਆ ਹਾਈਵੇ ਤੇ ਡਿੱਗਦਾ, ਧੂੜ ਮਿੱਟੀ ਉੱਡਦੀ ਹੋਈ ਤਸਵੀਰਾਂ ਦੇ ਵਿੱਚ ਵੀ ਵੇਖੀ ਜਾ ਸਕਦੀ ਹੈ। ਹਾਲਾਂਕਿ ਬਹੁਤ ਬਚਾਅ ਦੀ ਗੱਲ ਰਹੀ ਹੈ ਕਿ ਇਸ ਦੌਰਾਨ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਹਾਈਵੇ ਤੇ ਢਿੱਗਾਂ ਡਿੱਗਣ ਦੇ ਕਾਰਨ ਆਵਾਜਾਈ ਜ਼ਰੂਰ ਪ੍ਰਭਾਵਿਤ ਹੋਈ ਹੈ, ਕਿਉਂਕਿ ਜਦੋਂ ਇਸ ਤਰੀਕੇ ਦੇ ਨਾਲ ਮੁੱਖ ਹਾਈਵੇ ਤੇ ਇਸ ਤਰੀਕੇ ਦੀ ਲੈਂਡਸਲਾਈਡ ਹੁੰਦੀ ਹੈ ਤਾਂ ਆਵਾਜਾਈ ਜ਼ਰੂਰ ਪ੍ਰਭਾਵਿਤ ਹੁੰਦੀ ਹੈ, ਲੋਕਾਂ ਨੂੰ ਜ਼ਰੂਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਹਾਲਾਂਕਿ ਉਸ ਤੋਂ ਬਾਅਦ ਚ ਤੁਰੰਤ ਪ੍ਰਸ਼ਾਸਨ ਵੀ ਹਰਕਤ ਵਿੱਚ ਆਉਂਦਾ, ਢਿੱਗਾਂ ਨੂੰ ਉਸ ਜਗ੍ਹਾ ਤੋਂ ਹਟਾਇਆ ਵੀ ਜਾਂਦਾ, ਉਸ ਤੋਂ ਬਾਅਦ ਚ ਆਵਾਜਾਈ ਨੂੰ ਬਹਾਲ ਵੀ ਕੀਤਾ ਜਾਂਦਾ ਹੈ। ਤੇ ਕੁਝ ਇਸੇ ਤਰੀਕੇ ਦੀਆਂ ਤਸਵੀਰਾਂ ਜਿਹੜੀਆਂ ਕਿ ਉੱਤਰਾਖੰਡ ਦੇ ਵਿੱਚ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਕਿ ਕਿਵੇਂ ਲੈਂਡਸਲਾਈਡ ਹੁੰਦੀ ਹੈ। ਆ ਕੇਦਾਰਨਾਥ ਹਾਈਵੇ ਹੈ ਦਰਅਸਲ, ਇਹ ਹਾਈਵੇ ਤੇ ਢਿੱਗਾਂ ਡਿੱਗ ਜਾਂਦੀਆਂ ਨੇ, ਪੂਰੇ ਦਾ ਪੂਰਾ ਪਹਾੜ ਖਿਸਕਦਾ ਹੋਇਆ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ। ਹਾਲਾਂਕਿ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਇਸ ਦੌਰਾਨ ਬਚਾ ਰਿਹਾ। ਗੰਗਾ ਅੱਖ ਝਪਕਦਿਆਂ ਹੀ ਨਦੀ ਦੇ ਵਿੱਚ ਦੁਕਾਨਾਂ ਰੁੜ ਜਾਂਦੀਆਂ ਨੇ ਤੇ ਦੁਕਾਨਾਂ ਰੁੜਦੀਆਂ ਦੀਆਂ ਤਸਵੀਰਾਂ ਵੀ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਦੁਕਾਨਾਂ ਨੂੰ ਵਹਾ ਕੇ ਪੂਰਾ ਸੈਲਾਬ ਨਾਲ ਲੈ ਜਾਂਦਾ ਹੈ। ਆਸ-ਪਾਸ ਦੇ ਕਈ ਹੋਰ ਘਰਾਂ ਤੇ ਵੀ ਖਤਰਾ ਜਿਹੜਾ ਕਿ ਮੰਡਰਾਇਆ ਹੋਇਆ ਹੈ। ਉੱਤਰਾਖੰਡ ਦੇ ਟੇਰੀ ਤੋਂ ਜਿਹੜੀਆਂ ਕਿ ਦਰਅਸਲ ਤਸਵੀਰਾਂ ਸਾਹਮਣੇ ਆਈਆਂ ਨੇ, ਉੱਤਰਾਖੰਡ ਸੈਲਾਬ ਦਾ ਜੋ ਕਿ ਤਾਂਡਵ ਨਜ਼ਰ ਆਇਆ। ਟੇਰੀ ਦੇ ਵਿੱਚ ਉਫਾਨ ਤੇ ਅਚਾਨਕ ਧਰਮਗੰਗਾ ਜੋ ਕਿ ਆ ਜਾਂਦੀ ਹੈ ਤੇ ਅੱਖ ਝਪਕਦਿਆਂ ਹੀ ਦੁਕਾਨਾਂ ਨਦੀ ਦੇ ਵਿੱਚ ਰੁੜ ਜਾਂਦੀਆਂ ਨੇ। ਦੁਕਾਨਾਂ ਨੂੰ ਸੈਲਾਬ ਜਿਹੜਾ ਕਿ ਨਾਲ ਵਹਾ ਕੇ ਲੈ ਜਾਂਦਾ। ਆਸ-ਪਾਸ ਦੇ ਕਈ ਹੋਰ ਘਰਾਂ ਤੇ ਵੀ ਇਸ ਦੌਰਾਨ ਖਤਰਾ ਮੰਡਰਾਇਆ ਹੋਇਆ। ਉੱਥੇ ਤੁਹਾਨੂੰ ਲੈਂਡਸਲਾਈਡ ਦੀਆਂ ਵੀ ਤਸਵੀਰਾਂ ਵਿਖਾ ਰਹੇ ਕਿ ਕਿਸ ਤਰੀਕੇ ਦੇ ਨਾਲ ਉੱਤਰਾਖੰਡ ਦੇ ਵਿੱਚ ਲੈਂਡਸਲਾਈਡ ਹੋਈ ਹੈ ਤੇ ਨਾਲ ਹੀ ਤੁਹਾਨੂੰ ਉਹ ਤਸਵੀਰਾਂ ਵੀ ਵਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਤਸਵੀਰਾਂ ਦੇ ਵਿੱਚ ਕੁਝ ਹੀ ਸਕਿੰਟਾਂ ਦੇ ਵਿੱਚ ਅੱਖ ਝਪਕਦਿਆਂ ਹੀ ਦੁਕਾਨਾਂ ਜਿਹੜੀਆਂ ਕਿ ਪਾਣੀ ਦੇ ਵਿੱਚ, ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਜਾਂਦੀਆਂ, ਕਿਉਂਕਿ ਅਕਸਰ ਜਦੋਂ ਕੋਈ ਦੁਕਾਨ ਹੋਵੇ ਜਾਂ ਘਰ ਹੋਵੇ ਤੇ ਉਹਦੇ ਨੇੜੇ ਬਿਲਕੁਲ ਪਾਣੀ ਆ ਜਾਂਦਾ ਹੈ, ਨੀਹਾਂ ਤੱਕ ਪਾਣੀ ਚਲਾ ਜਾਂਦਾ ਹੈ। ਨੀਹਾਂ ਜਦੋਂ ਕਮਜ਼ੋਰ ਹੋ ਜਾਂਦੀਆਂ ਤੇ ਇਸੇ ਤਰੀਕੇ ਦੇ ਨਾਲ ਜਿਹੜੀਆਂ ਕਿ ਚਾਹੇ ਕੋਈ ਵੱਡੀ ਬਿਲਡਿੰਗ ਹੋਵੇ, ਚਾਹੇ ਦੁਕਾਨਾਂ ਹੋਣ, ਤੇ ਇਸ ਤਰੀਕੇ ਦੇ ਨਾਲ ਜਿਹੜੀਆਂ ਕਿ ਦੁਕਾਨਾਂ ਵੀ ਢਹਿ ਢੇਰੀ ਹੋ ਜਾਂਦੀਆਂ ਨੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ, ਸੈਲਾਬ ਦੇ ਵਿੱਚ।
ਰੁੜਦੀਆਂ ਹੋਈਆਂ ਦੁਕਾਨਾਂ ਸਾਫ਼ ਤੌਰ ਤੇ ਵੇਖੀਆਂ ਜਾ ਸਕਦੀਆਂ ਨੇ। ਕੁਝ ਲੋਕ ਵੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਉੱਥੇ ਹੀ ਮੌਜੂਦ ਕਿਸੇ ਸ਼ਖਸ ਦੇ ਵੱਲੋਂ ਇਹ ਵੀਡੀਓ ਬਣਾਇਆ ਗਿਆ ਹੈ। ਜਦੋਂ ਨਦੀਆਂ ਨਾਲੇ ਪੂਰੀ ਤਰ੍ਹਾਂ ਉਫਾਨ ਤੇ ਨੇ ਤਾਂ ਇਸੇ ਦੌਰਾਨ ਹੀ ਧਰਮ ਗੰਗਾ ਦਰਅਸਲ ਟੇਰੀ ਦੇ ਵਿੱਚ ਜਦੋਂ ਧਰਮ ਗੰਗਾ ਉਫਾਨ ਤੇ ਸੀ ਤੇ ਬਿਲਕੁਲ ਇਸ ਗੰਗਾ ਦੇ ਕਿਨਾਰੇ ਬਿਲਕੁਲ ਸਾਈਡ ਤੇ ਜਿਹੜੀਆਂ ਕਿ ਦੁਕਾਨਾਂ ਬਣੀਆਂ ਹੋਈਆਂ ਸਨ, ਤਾਂ ਅਚਾਨਕ ਅੱਖਾਂ ਝਪਕਦਿਆਂ ਜਿਹੜੀਆਂ ਕਿ ਦੁਕਾਨਾਂ ਢਹਿ ਢੇਰੀ ਹੋ ਜਾਂਦੀਆਂ ਨੇ। ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿੰਦੀਆਂ ਹੋਈਆਂ ਦੁਕਾਨਾਂ ਵੇਖੀਆਂ ਜਾ ਸਕਦੀਆਂ ਨੇ। ਉੱਤਰਾਖੰਡ ਦੀਆਂ ਵੱਖ-ਵੱਖ ਜਗ੍ਹਾਵਾਂ ਤੋਂ ਅਜਿਹੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਰਹੀਆਂ ਨੇ। ਜਿਵੇਂ ਪਹਿਲਾਂ ਤੁਹਾਨੂੰ ਤਸਵੀਰਾਂ ਵਿਖਾਈਆਂ ਕਿ ਕਿਸ ਤਰੀਕੇ ਦੇ ਨਾਲ ਕੇਦਾਰਨਾਥ ਹਾਈਵੇ ਤੇ ਪੂਰਾ ਦਾ ਪੂਰਾ ਪਹਾੜੀ ਖਿਸਕਦੀ ਹੋਈ ਲੈਂਡਸਲਾਈਡ ਹੋਈ ਤਾਂ ਮਲਬਾ ਜਿਹੜਾ ਕਿ ਹਾਈਵੇ ਤੇ ਆ ਕੇ ਡਿੱਗ ਜਾਂਦਾ, ਤੇ ਇਸੇ ਤਰੀਕੇ ਦੇ ਨਾਲ ਉੱਤਰਾਖੰਡ ਦੇ ਟੇਰੀ ਦੇ ਵਿੱਚ ਜਦੋਂ ਧਰਮਗੰਗਾ ਪੂਰੀ ਉਫਾਨ ਤੇ ਸੀ ਤਾਂ ਕਿਨਾਰੇ ਤੇ ਬਣੀਆਂ ਦੁਕਾਨਾਂ ਪਲਕ ਝਪਕਦਿਆਂ ਹੀ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਜਾਂਦੀਆਂ ਨੇ। ਹਰਿਆਣਾ ਦੇ